ਆਪਾਂ ਜ਼ੂ ਤੋਂ ਆ ਗਏ ਸੀਗੇ ਤੇ ਜ਼ੂ ਤੋਂ ਆਉਣ ਤੋਂ ਬਾਅਦ ਇੰਨੇ ਜ਼ਿਆਦਾ ਥੱਕੇ ਸੀ, ਸਾਰੇ ਆ ਕੇ ਹੋਟਲ 'ਚ ਸੌਂ ਗਏ ਤੇ ਹੁਣ ਉੱਠੇ ਸੀ। ਹੁਣ ਲੱਗੇ ਆ ਚਾਹ ਬਣਾਉਣ। ਚਾਹ ਪੀ ਕੇ ਤਾਂ ਫਿਰ ਅਸੀਂ ਦੇਖੂਗੇ ਵੀ ਕਿੱਥੇ ਘੁੰਮ ਕੇ ਆਉਂਦੇ ਆ। ਤੇ ਸੱਚੀ ਜੋਰਡਨ ਤਾਂ ਇੰਨਾ ਥੱਕ ਗਿਆ, ਉਹ ਤਾਂ ਬਸ ਉੱਥੇ ਹੀ ਸੌਂ ਗਿਆ ਅਖੀਰ ਤੇ। ਜਿੱਦਾਂ ਆਲਮੋਸਟ ਅਸੀਂ ਟਾਨੇ ਸੀ ਜਦੋਂ ਉਹ ਸੌਂ ਗਿਆ ਤੇ ਇੱਥੇ ਆ ਕੇ ਹੁਣੇ ਹੀ ਉੱਠਿਆ ਆ ਉਹ, ਤੇ ਅਸੀਂ ਵੀ ਹੁਣੇ ਸੁੱਤੇ ਉੱਠੇ ਆ। ਤੇ ਹੁਣ ਚਾਹ ਬਣਾ ਕੇ ਪੀਂਦੇ ਆ, ਫਿਰ ਥੋੜ੍ਹੀਆਂ ਅੱਖਾਂ ਖੁੱਲੂਗੀਆਂ।
ਮੰਨਦੇ ਹੋ?
ਹਾਂਜੀ ਜੋਰਡਨ, ਆ ਤੇ ਸਾਡੀ ਚਾਹ ਬਣਦੀ ਆ।
ਮੰਮਾ ਨੂੰ ਦੇ ਕੇ ਆਓ।
ਤੇ ਕੱਲ੍ਹ ਅਸੀਂ ਇਲਾਇਚੀ ਵਾਲੀ ਚਾਹ ਪੀਤੀ ਸੀ ਤੇ ਅੱਜ ਸਾਡੇ ਕੋਲ ਹੈਗੀ ਆ ਪਤਾ ਨਹੀਂ ਕੀ ਕੁਛ ਵਿੱਚ, ਅਦਰਕ ਆ, ਦਾਲਚੀਨੀ ਆ, ਕਾਲੀ ਮਿਰਚ ਵੀ ਸ਼ਾਇਦ, ਕਿੰਨੇ ਕੁਛ ਆ।
ਮੰਮਾ ਨੂੰ ਦੇ ਕੇ ਆਓ, ਨਹੀਂ ਚਾਹੀਦੀ ਆਪਾਂ ਨੂੰ, ਉੱਥੇ ਚਾਹ ਚ ਬਣਾਉਣੀ ਹੈ, ਚਾਹ ਬਣਾਉਣੀ ਹੈ। ਆਪ ਚਾਹ ਖਾਓ ਤੇ ਮੰਮਾ ਨੂੰ ਦੇ ਕੇ ਆਓ। ਮੰਮਾ ਨੂੰ ਦੇ ਆਓ। ਜਾਓ ਗਏ ਨਹੀਂ ਓਪਨ ਕਰਕੇ ਕਹਿੰਦਾ ਇਹਦੇ ਵਿੱਚ।
ਉਹ ਜਿੱਦਾਂ ਸਮੂਥ ਜਿਹੀ ਸੀ ਥੋੜੀ।
ਹਾਂ ਜੋਰਡਨ, ਕੀ ਖਾਂਦਾ ਬੱਚਾ? ਓ
ਇਹਦਾ ਜਿੱਦਾਂ ਤੜਕਾ ਲਾ ਕੇ ਬਣਾਈ ਹੁੰਦੀ ਹੈ।
ਆਹ ਤੜਕਾ ਹੀ ਲਾਇਆ, ਦੇਖੋ ਰੰਗ ਕਿੰਨਾ ਸੋਹਣਾ ਹੈ ਚਾਹ ਦਾ। ਅਸੀਂ ਆਏ ਸੀਗੇ ਪਾਰਕ, ਆਪਾਂ ਹੁਣ ਪਹੁੰਚ ਗਏ ਆ ਪਾਰਕ ਤੇ ਇਸ ਪਾਰਕ ਦਾ ਨਾਮ ਹੈਗਾ ਹੈ Balboa Park. ਤੇ ਇੱਥੇ ਨਾ ਕਾਫੀ ਲੋਕੀ ਤਾਂ ਆਉਂਦੇ ਆ, ਜਿੱਦਾਂ ਇਹਨੇ ਗ੍ਰੈਜੂਏਸ਼ਨ ਕੀਤੀ ਹੋਣੀ ਆ, ਪਿਕਚਰ ਕਰਵਾਉਣ ਆਉਂਦੇ ਆ। ਕਈ ਲੋਕੀ ਇੱਥੇ ਵੈਡਿੰਗ ਕਰਵਾਉਣ ਆਉਂਦੇ ਆ। ਪਿੱਛੇ ਜਿਹਾ ਕੁੜੀ ਇੱਕ ਸੀ, ਉਹਨੇ ਵੈਡਿੰਗ ਗਾਊਨ ਪਾਇਆ ਸੀ ਤੇ ਇੱਥੇ ਵੈਡਿੰਗ ਕਰਾ ਕੇ ਗਏ ਆ। ਤੇ ਬਸ ਇਹ ਲੋਕੀ ਇੰਜੋਏ ਕਰਦੇ, ਲਾਈਫ ਨੂੰ ਇੰਜੋਏ ਕਰਨ ਦੇ ਲਈ ਇੱਦਾਂ ਦੀਆਂ ਜਗ੍ਹਾ ਨੂੰ ਕਾਫੀ ਫੇਮਸ ਹੁੰਦੀਆਂ ਆ। ਤੇ ਉੱਥੇ ਕੋਈ ਤੇ ਜੇ ਕਿਸੇ ਨੂੰ ਪਰਫਾਰਮੈਂਸ ਦੇਖਣੀ ਆ ਤੇ ਇੱਥੇ ਬੈਠ ਕੇ ਦੇਖਦੇ ਆ। ਤੇ ਕੁਰਸੀਆਂ ਲੱਗੀਆਂ ਆ। ਤੋ ਇਹ ਤੋਂ ਇਲਾਵਾ ਹੁਣ ਥੋੜ੍ਹਾ ਅੱਗੇ ਜਾਂਦੇ ਆ, ਅੱਗੇ ਜਾ ਕੇ ਹੋਰ ਪਾਰਕ ਦੇਖਦੇ ਆ। ਇੱਥੇ ਵੀ ਗਰੀਨਰੀ ਦੇਖੋ ਤੁਸੀਂ ਕਿੰਨੀ ਆ। ਕੋਈ ਵੀ ਪਾਰਕ ਆ ਇੱਥੇ ਹਰ ਇੱਕ ਪਾਸੇ ਜਿੱਦਾਂ ਨਾ ਗ੍ਰੀਨ ਹੀ ਗ੍ਰੀਨ ਆ। ਤੇ ਦੇਖੋ ਇੱਥੋਂ ਆ ਪੂਰੀ ਸਟੇਜ ਦਿਸਦੀ ਆ। ਮੈਂ ਪਹਿਲਾਂ ਉੱਥੇ ਨੇੜੇ ਗਈ ਸੀਗੀ ਤਾਂ ਨੇੜੇ ਨਾਲੇ ਹੀ ਨਾ ਜਿੱਦਾਂ ਏਅਰਪੋਰਟ ਆ, ਇੱਥੋਂ ਪਲੇਨਸ ਚੜ੍ਹਦੇ ਦਿਸਦੇ ਆ ਕਾਫੀ। ਲੁੱਕ ਦੇਖੋ ਕਿੰਨੀ ਸੋਹਣੀ ਆ। ਇਸ ਪਾਰਕ 'ਚ ਡੌਗਸ ਵੀ ਅਲਾਉਡ ਆ, ਲੋਕੀ ਆਪਣੇ ਡੌਗਸ ਨੂੰ ਵੀ ਲੈ ਕੇ ਆਉਂਦੇ ਆ। ਤੇ ਇੱਧਰ ਵੀ ਕਿੰਨਾ ਸੋਹਣਾ ਆ।
ਤਾਂ ਇੱਥੇ ਪਾਰਕ ਦੇ ਵਿੱਚ ਮੈਂ ਇੱਕ ਹੋਰ ਚੀਜ਼ ਦੇਖੀ, ਦੇਖੋ ਨਾ, ਇੱਥੇ ਛੋਟਾ ਜਿਹਾ ਕੈਫੇ ਬਣਿਆ ਆ, ਟੀ ਐਂਡ ਈਟ। ਜਿਹੜੇ ਫਿਰ ਦੂਰ ਦੂਰ ਤੋਂ ਇੱਥੇ ਹੈ ਨਾ ਲੋਕੀ ਆਉਂਦੇ ਆ ਘੁੰਮਣ, ਉਹਨਾਂ ਲਈ ਵੀ ਪੂਰਾ ਅਰੇਂਜਮੈਂਟ ਕੀਤਾ ਜਾਂਦਾ ਆ। ਤੇ ਮੈਂ ਇੱਧਰ ਥੋੜ੍ਹਾ ਦੇਖ ਲਵਾਂ, ਕਾਫੀ ਉਚਾਈ ਤੇ ਕੈਫੇ ਬਣਾਇਆ ਆ। ਤੇ ਇੱਥੋਂ ਵੀ ਆ ਇੱਧਰ ਨਾ ਬੈਕ ਸਾਈਡ ਤੇ ਜ਼ੂ ਲੱਗਦਾ ਆ ਦੇਖਣ ਨੂੰ। ਇਹ ਇੱਦਾਂ ਦੀਆਂ ਪਾਰਕਾਂ ਆ ਜਿੱਥੇ ਲੋਕੀ ਆਪਣਾ ਟੈਲੈਂਟ ਦਿਖਾਉਣ ਆਉਂਦੇ ਆ, ਕੁਛ ਵੀ ਉਹਨਾਂ ਨੂੰ ਵਧੀਆ ਆਉਂਦਾ ਆ, ਇੱਦਾਂ ਪਾਰਕ 'ਤੇ ਆ ਜਾਂਦੇ ਆ ਤੇ ਫਿਰ ਉੱਥੇ ਮਨੋਰੰਜਨ ਕਰਦੇ ਆ ਦੂਜਿਆਂ ਦਾ, ਤੇ ਕੋਈ ਲੋਕੀ ਇੰਜੋਏ ਵੀ ਕਰਦੇ ਆ ਸਾਰੇ। ਤੇ ਦੇਖੋ ਬਈ, ਹੁਣ ਆਪਾਂ ਆ ਗਏ ਆ ਮੇਨ ਸਾਈਡ ਵੱਲ। ਕਿੰਨਾ ਬਿਊਟੀਫੁਲ ਆ। ਤੇ ਦੇਖ ਲਓ, ਇੰਨੀ ਦੁਨੀਆ ਘੁੰਮਦੀ ਪਈ ਆ ਇੱਥੇ, ਕੋਈ ਰੌਲਾ ਰੱਪਾ ਨਹੀਂ, ਕੋਈ ਸ਼ੋਰ ਸ਼ਰਾਬਾ ਨਹੀਂ ਹੈਗਾ, ਜਿੱਦਾਂ ਸਮੂਥਲੀ ਲੱਗਦਾ ਆ। ਹੂੰ ਆ ਦੇਖੋ ਫਾਊਂਟੇਨ ਕਿੰਨਾ ਪਿਆਰਾ, ਤੇ ਫਲਾਵਰ ਦੇਖੋ ਕਿੰਨੇ ਸੋਹਣੇ ਸੋਹਣੇ। ਇਸ ਕੰਟਰੀ ਦੀ ਇਹ ਵੀ ਸਿਫਤ ਆ ਵੀ ਇੱਥੇ ਸਫਾਈ ਬਹੁਤ ਹੁੰਦੀ ਆ। ਦੇਖੋ ਕਿਤੇ ਵੀ ਆ ਆਹ ਗਾਰਬੇਜ ਦਾ ਤੇ ਰੀਸਾਈਕਲ ਦਾ ਜਿੱਦਾਂ ਕੈਨ ਵੱਡਾ ਸਾਰਾ ਕੰਟੇਨਰ ਇੱਦਾਂ ਹੁੰਦਾ ਹੀ ਆ ਹਰ ਇੱਕ ਪਾਸੇ, ਇਹਦੇ ਕਰਕੇ ਕਾਫੀ ਸਫਾਈ ਰਹਿੰਦੀ ਆ। ਹਾਂਜੀ ਬੱਚੇ, ਇੱਧਰ ਸੋਹਣਾ ਬੱਚਾ ਆ ਗਿਆ, ਜੜਨ ਬਾਬੂ ਜੀ। ਓਏ, ਬੀ ਕੇਅਰਫੁਲ।
ਉਹ ਨਾ ਬਿਲਡਿੰਗ ਬਹੁਤ ਸੋਹਣੀ ਆ, ਪਰ ਸੂਰਜ ਦੇ ਸੂਰਜ ਉਹਦੇ ਪਿੱਛੇ ਆ ਤਾਂ ਇਸ ਕਰਕੇ ਕਲੀਅਰਲੀ ਦਿਸ ਨਹੀਂ ਰਹੀ ਹੈਗੀ। ਚਲੋ ਜੀ, ਆਦੇ ਇੱਥੇ ਦਾ ਫੇਮਸ ਫੂਡ ਹੌਟ ਡੌਗ, ਗੋਲ ਗੱਪੇ ਵਾਂਗੂ। ਮੀਨਾਕਾਰੀ ਬਹੁਤ ਵਧੀਆ ਕੀਤੀ ਆ ਬਿਲਡਿੰਗਾਂ ਦੀ। ਤੇ ਇੱਧਰ ਛੋਟਾ ਜਿਹਾ ਪੌਂਡ ਬਣਿਆ ਆ, ਯਾਰ ਕਿੰਨਾ ਪ੍ਰੀਟੀ ਆ। ਪਰ ਮੇਰੇ ਬੱਚੇ ਉੱਧਰ ਦੂਸਰੇ ਪਾਸੇ ਚਲ ਗਏ ਨੇ ਤੇ ਉਹਨਾਂ ਨੂੰ ਇੱਥੇ ਖੜੇ ਕਰਕੇ ਫੋਟੋ ਖਿੱਚਣੀ ਸੀ ਉਹਨਾਂ ਦੀ। ਡਕਸ ਦੇਖੋ ਕਿੰਨਾ ਸੋਹਣਾ ਇੰਜੋਏ ਕਰਦੀਆਂ। ਉਹ ਉੱਧਰ ਕੋਈ ਖਾਣਾ ਲੈ ਕੇ ਆਇਆ ਤੇ ਉਹ ਖਾਣਾ ਖਾਣ ਨੂੰ ਬਾਹਰ ਨਿਕਲੀਆਂ ਆ। ਜਾਂ ਇੱਥੇ ਕੋਈ ਸਾਈਡ ਤੇ ਵੀ ਪ੍ਰੋਟੈਕਸ਼ਨ ਦੇ ਲਈ ਨਹੀਂ ਕੁਛ ਲਾਇਆ ਹੈਗਾ। ਅਤੇ ਮੱਛੀਆਂ ਇਹਦੇ ਵਿੱਚ। ਜੋੜਨ ਆ ਫਿਸ਼। ਓ ਕਿੰਨਾ ਵਧੀਆ ਆ ਦੇ ਤੇ ਆਉਂਦੀ ਹੈ। ਹੱਥ ਘੁੱਟ ਕੇ ਫੜਿਓ ਕਿਉਂਕਿ ਕੁਛ। ਤੇ ਵਿਊ ਦੇਖੋ ਕਿੰਨਾ ਵਧੀਆ ਇਹਦਾ ਆਲੇ ਦੁਆਲੇ ਦਾ। ਉਹ ਨਹੀਂ ਆ ਜਾਣਾ ਇੱਧਰ ਗੇੜਾ ਲਾਉਣ। ਹਾਂ, ਆਹ ਦੇ ਅੰਕੂ ਫਿਸ਼ ਆ।
ਨਿੱਕੀ ਜਿਹੀ ਆਹ ਫਿਸ਼ ਜਾਂਦੀ, ਪਰਪਲ ਕਲਰ ਦੀ ਆ।
ਹਾਂ, ਉਹ ਪਰਪਲ ਆ। ਹਾਂ, ਵਿੱਚ ਤਾਂ ਦੀਦੀ ਨਹੀਂ, ਵੀਡੀਓ ਚ ਨਹੀਂ ਦਿਸਦੀ ਹੈਗੀ। ਹਾਂ
Yeah, so, oh my gosh, five hundred pounds of equipment he hauled out. Look how skinny he is. I don't think he's here to waste our time. Hello, ma'am. Keep filming.
ਹਾਂ, ਅੱਛਾ,
three D. Yes, it's a uh, five-minute show. For the next five minutes, I'm gonna tell horrible jokes. You're gonna hear two songs, and you're gonna see two different one-man bands. Somebody get that guy some muscle milk. Um, I'll do the electronic one-man band, sorry.
ਆਉਂਦੇ ਜਾਂਦੇ ਤਾਂ ਕਮੈਂਟ ਕਰਦਾ।
One song on that thing, and then, of course, the finale, five instruments at the same time. And that's the whole show. You guys down? Give me a cheer. Yeah, amazing.
ਯੇ,
You don't have to clap, ma'am. D- don't drop the baby. Uh, you could join us, though. Yes, come on in. Make me look popular. All right, let's just get it.
Coffee funny ਹੈ ਬੰਦਾ, ਆਉਂਦੇ ਜਾਂਦੇ ਤਾਂ ਕਮੈਂਟ ਮਾਰਦਾ। ਮੈਨੂੰ ਕਹਿੰਦਾ ਮੈਂ ਖੜਾ ਹੋ ਕੇ ਖੜੀ ਹੋ ਕੇ ਤੂੰ ਮੇਰੀ ਵੀਡੀਓ ਬਣਾ। ਮੈਂ ਕਿਹਾ ਚੱਲ ਬਣਾ ਲੈਂਦੇ ਆ। ਤੇ ਆਹ ਤਾਂ ਬੜਾ ਵਧੀਆ ਹੈ ਬਈ। ਇਹਦੇ ਆਲੇ ਦੁਆਲੇ ਫੁੱਲ ਤਾਂ ਨਹੀਂ ਗੇ, ਪਰ ਇਹ ਉਦਾਂ ਹੀ ਕਾਫੀ ਆਪਣੇ ਆਪ ਚ ਪ੍ਰੀਟੀ ਹੈ ਫਾਊਂਟੇਨ।
ਹੁਣ ਅਸੀਂ ਪਾਰਕ ਸਾਰਾ ਘੁੰਮ ਲਿਆ, ਤਾਂ ਹੁਣ ਸਾਨੂੰ ਪਾਰਕ ਘੁੰਮ ਕੇ ਲੱਗ ਗਈ ਹੈ ਭੁੱਖ ਤੇ ਅਸੀਂ ਚੱਲੇ ਆ ਹੁਣ ਡਿਨਰ ਕਰਨ। ਤੇ ਅਸੀਂ ਸੋਚਿਆ ਕਿਸੇ ਇੰਡੀਅਨ ਰੈਸਟੋਰੈਂਟ ਤੇ ਜਾਂਦੇ ਆ, ਕੁਛ ਇੰਡੀਅਨ ਖਾਂਦੇ ਆ, ਕਿਉਂਕਿ ਅਮਰੀਕਨ ਫੂਡ ਤਾਂ ਖਾਂਦੇ ਹੀ ਰਹੀਦਾ ਆ। ਤੇ ਚਲੋ ਅੱਜ ਕਿੱਥੇ ਚੱਲੇ ਆ ਹਲੇ ਉਹ ਹਲੇ ਡਿਸਾਈਡ ਨਹੀਂ ਹੋ ਰਿਹਾ। ਦੋ ਤਿੰਨ ਰੈਸਟੋਰੈਂਟ ਦੇਖੇ ਆ ਤੇ ਪਰ ਕੋਈ ਨਹੀਂ, ਦੇਖਦੇ ਆ। ਉਹ ਪਹਿਲਾਂ ਵਿਚਾਰਾ ਕਹਿੰਦਾ ਬਾਜਾਂ ਮਾਰ ਮਾਰ ਕੇ ਕਹਿੰ- ਮੰਗ- ਕਹਿੰਦਾ ਸੀ ਮੇਰਾ ਸ਼ੋਅ ਦੇਖੋ, ਮੇਰਾ ਸ਼ੋਅ ਦੇਖੋ। ਹੁਣ ਉਹਦੇ ਕੋਲ ਕਾਫੀ ਲੋਕੀ ਆ ਗਏ ਆ ਤੇ ਹੁਣ ਖੁਸ਼ ਆ। ਤਾਂ ਤਾਂ ਦੱਸਿਆ ਨਾ, ਇੱਥੇ ਕਿਸੇ ਕੋਲ ਕੋਈ ਵੀ ਟੈਲੈਂਟ ਹੈ, ਕੋਈ ਜਾਇਆ ਨਹੀਂ ਜਾਣ ਦਿੰਦਾ ਹੈਗਾ। ਤਾਂ ਆਏ ਆਪਣਾ ਸ਼ੋਅ ਲਾਇਆ ਇਕੱਲੇ ਨਹੀਂ। ਦੇਖੋ ਕਿੰਨਾ ਸਮਾਨ ਹੈ ਇਹਨੇ ਲਾਇਆ ਇੱਥੇ। ਆਪਾਂ ਪਹੁੰਚ ਗਏ ਆ ਡਿਨਰ ਕਰਨ ਤੇ ਕਿੱਥੇ ਪਹੁੰਚੇ ਆ? ਰੈਸਟੋਰੈਂਟ ਦਾ ਨਾਮ ਹੈ ਨੈਚੁਰਲੀ ਦੇਸੀ ਇੰਡੀਅਨ ਕੁਜ਼ੀਨ ਤੇ ਅੰਦਰ ਜਾ ਕੇ ਦੇਖਦੇ ਆ। ਤੇ ਇੱਥੇ ਬਾਹਰ ਬੈਠ ਕੇ ਵੀ ਖਾਣ ਨੂੰ ਟੇਬਲ ਰੱਖੇ ਆ। ਇਹਨਾਂ ਦੇ ਜਿਹੜੇ ਲੈਂਪ ਆ ਨਾ, ਇਹ ਕੇਤਲੀ ਦੇ ਆ। ਹੂੰ ਬਹੁਤ ਸਵਾਦ ਆ। ਲਓ ਜੀ, ਅਸੀਂ ਹੁਣ ਰੁਕੇ ਆ ਪਾਣੀ ਲੈਣ ਤੇ ਅਹ ਜਿੱਥੋਂ ਦੀ ਅਸੀਂ ਲੰਘੇ ਆ ਉੱਥੇ ਨਾ ਦੋ ਗੱਡੀਆਂ ਦਾ ਐਕਸੀਡੈਂਟ ਹੋਇਆ ਸੀਗਾ ਤੇ ਇੱਕ ਗੱਡੀ ਤਾਂ ਕੰਪਲੀਟਲੀ ਟੁੱਟ ਗਈ ਤੇ ਦੂਜੀ ਗੱਡੀ ਵਿੱਚੋਂ ਨਾ ਫਾਇਰ ਟਰੱਕ ਵਾਲੇ ਜਿੱਦਾਂ ਆਏ ਸੀਗੇ ਤਾਂ ਉਹ ਦੂਸਰੇ ਬੰਦੇ ਨੂੰ ਨਾ ਕੱਢਦੇ ਪਏ ਸੀ। ਤਾਂ ਬਟ ਪੁਲਿਸ ਆਫੀਸਰਸ ਨੇ ਜਿੱਦਾਂ ਆ ਕੇ ਟ੍ਰੈਫਿਕ ਨੂੰ ਜਿੱਦਾਂ ਜਾਮ ਜ਼ਿਆਦਾ ਜਾਮ ਹੋਣ ਤੋਂ ਬਚਾ ਲਿਆ ਤੇ ਉਹਨਾਂ ਨੇ ਜਿੱਦਾਂ ਅਹ, ਜਿਹੜੇ ਟੁੱਟੀਆਂ ਗੱਡੀਆਂ ਸੀ ਉਹਨਾਂ ਨੂੰ ਸਾਈਡ ਤੇ ਕੀਤਾ ਪਹਿਲਾਂ ਟੋ ਟਰੱਕ ਦੇ ਨਾਲ, ਤੇ ਟੋ ਟਰੱਕ ਸਾਡੇ ਮੂਹਰੇ ਸੀਗਾ ਜਦੋਂ ਅਸੀਂ ਗਏ ਆ। ਤੇ ਬਸ ਇਹ ਸੀਗਾ ਐਕਸੀਡੈਂਟ ਅੱਜ ਦਾ। ਤੇ ਹੁਣ ਅਸੀਂ ਪਾਣੀ ਲੈਣਾ ਆ ਸਟੋਰ ਤੋਂ ਤੇ ਪਾਣੀ ਲੈ ਕੇ ਅਸੀਂ ਚੱਲ ਜਾਣਾ ਘਰ ਨੂੰ। ਤੇ ਪਲੀਜ਼ ਮੇਰੀ ਵੀਡੀਓਜ਼ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਜੇ ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲੋ।
ਤੂੰ ਕਿਹੜੀ ਕੰਪਨੀ ਪਾ ਕੇ ਸੈਰਾ ਕਰਦਾ ਫਿਰਦਾ ਆ? ਹੈਂ?
ਅੱਜ ਦੇ ਲਈ ਇੰਨਾ ਹੀ, ਬਾਏ ਬਾਏ।